ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਗੁਰੂ ਹਰਸਹਾਏ।
ਹਾਂਜੀ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਇਸ ਕਲੋਥ ਸ਼ਾਪ ਨੇ, ਤੇ ਉਹਨਾਂ ਨੇ ਕੁਝ ਗਿਫਟ ਵਗੈਰਾ ਵੀ ਸਾਡੇ ਲਈ ਰੱਖਿਆ ਕਿ ਕੂਪਨ ਵਗੈਰਾ ਨਿਕਲਿਆ ਤੇ ਲੋਟਰੀ ਲੱਗੀ ਹੋ ਆਪਣੀ। ਤੇ ਜਾ ਕੇ ਵੇਖਦੇ ਆ ਉਹਨਾਂ 'ਚ ਕੀ ਗਿਫਟ ਨਿਕਲਦਾ ਹੈ।
ਵਾਹ। ਹਾਂਜੀ, ਚੱਲੀਏ ਫਿਰ।
ਤੂੰ ਤਾਂ ਸੂਟ ਹੀ ਲੈਣਾ ਹੈ।
ਸੂਟ, ਉਹ ਸੂਟ।
ਬੁਲੀਆ ਸੂਟ ਤੋਂ ਨਹੀਂ ਰੱਜੀਆਂ ਹਨਾ।
ਸਹੀ ਗੱਲ ਹੈ, ਸੂਟ ਲੈ ਕੇ ਦੇਣਾ ਮੈਂ।
ਹਾਂ
ਸੂਟ ਤਾਂ ਮੈਂ ਇੱਕ ਲੈ ਕੇ ਹੀ ਛੱਡੂ ਦੱਸ।
ਹਾਂ, ਤੂੰ ਤਾਂ ਸੌਂਕਣੇ ਸੌਂਕਣੇ ਵਾਲੀ ਬਣ ਗਈ।
ਸੌਂਕਣੇ ਸੌਂਕਣੇ ਵਾਲੀ ਨਹੀਂ, ਦੱਸ ਫਿਰ ਕਰ, ਇੱਧਰ ਸਵਾਗਤ ਕਰ, ਖੜਾ ਇੱਥੇ।
ਹੈਲੋ।
ਚਲੋ।
ਚੱਲੀਏ, ਚਲੋ ਜੀ।
ਹੋਰ।
Fine, sweet, body, sex, body, sweet, sex, ah, body, sex.
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਓ ਜੀ ਸਰਦਾਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਹੋਰ ਕੰਮ ਕਾਰ ਕਿੱਦਾਂ ਜੀ?
ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਮਿਲੋ ਸਾਡੇ ਸਰਦਾਰ ਸਾਹਿਬ ਨੂੰ, ਮਿਲੋ ਜੀ ਪਹਿਲਾਂ।
ਹੋਰ ਠੀਕ ਠਾਕ ਸਰਦਾਰ ਜੀ? ਠੀਕ ਠਾਕ ਹੋ? ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਐਸ਼ਵੀਰ ਜੀ।
ਐਸ਼ਵੀਰ ਸਿੰਘ। ਤੁਹਾਡਾ ਪਿੰਡ ਜੀ?
ਮੇਰਾ ਪਿੰਡ ਬੱਸੀ ਝੋਲਾ ਵਾਲੀ।
ਝਬੇਲਾਂ ਵਾਲੀ, ਠੀਕ ਹੈ ਸਰਦਾਰ ਜੀ। ਤੇ ਤੁਸੀਂ ਅੱਜ ਮੇਰੇ ਕੋਲ ਕਿੱਦਾਂ ਆਏ ਹੋ?
ਕਿ ਅਸੀਂ ਆਪਣਾ ਗਿਫਟ ਲੈਣ ਆਏ ਆ।
ਅਸੀਂ ਆਪਣਾ ਗਿਫਟ ਲੈਣ ਆਏ, ਸਾਡੀ ਲੋਟਰੀ ਨਿਕਲੀ ਹੈ।
ਅੱਛਾ ਜੀ, ਠੀਕ ਹੈ ਜੀ। ਲਓ ਜੀ ਸਰਦਾਰ ਜੀ, ਤੁਹਾਡਾ ਗਿਫਟ ਜੀ।
ਹਾਂਜੀ,
ਲਓ, ਇਹ ਤੁਸੀਂ ਜਿਹੜਾ ਸਾਨੂੰ ਲਾਈਕ, ਕਮੈਂਟ, ਸ਼ੇਅਰ ਵਗੈਰਾ ਕਰਦੇ ਰਹੇ ਹੋ ਨਾ, ਤੁਸੀਂ ਇਸ ਇਨਾਮ ਦੇ ਹੱਕਦਾਰ ਹੋ ਜੀ। ਇਹ ਦੇਖੋ।
ਵਾਹ ਜੀ ਵਾਹ,
ਆਹ ਦੇਖੋ ਜੀ।
ਹਾਂਜੀ, ਠੀਕ ਹੈ ਜੀ।
ਕਲੈਪਿੰਗ ਹੋ ਜਾਏ ਜੀ। ਆ ਜਾਓ ਜੀ ਇੱਥੇ।
ਹਾਂ ਜੀ, ਦੇਖਣਾ ਹੈ ਤੁਹਾਨੂੰ, ਆਪਾਂ ਦਿਖਾ ਵੀ ਦਿੰਨੇ ਆ।
ਆ ਅੰਕਲ ਜੀ ਨੇ ਇੱਥੇ।
ਇਹ ਦੇਖੋ, ਖੋਲੋ ਖੋਲੋ ਜੀ।
ਹੋਰ ਠੀਕ ਹੋ ਸਾਰੇ?
ਹਾਂਜੀ, ਵਧੀਆ।
ਠੀਕ ਆ ਜੀ।
ਸੁਣੋ,
ਖੋਲ ਦੋ, ਖੋਲੋ।
ਚਲੋ ਆਪਾਂ ਖੋਲ ਕੇ ਵੇਖਦੇ ਹਾਂ ਇਹਦੇ ਚ ਕੀ ਗਿਫਟ ਨਿਕਲਿਆ ਹੈ, ਹਨਾ ਅਸ਼ੂ?
ਹਾਂਜੀ ਹਾਂਜੀ।
ਤੇ
ਲੈ ਵੀ ਖਿੱਚੀ ਜਾਂਦਾ ਮੀਟਰ, ਮੁੰਡੇ ਦੀ ਸੇਵਾ ਹੋ ਰਹੀ ਆ ਫੁੱਲ ਹਨਾ।
ਆਪਣਾ ਵੈਸੇ ਠੰਡਾ।
ਕਰਦੇ ਹਾਂ ਕੀ ਹੁੰਦਾ, ਠੀਕ ਹੈ।
ਤੂੰ ਕੀ ਕਹਿ ਕੇ ਘਰੋਂ ਤੁਰਿਆ ਸੀ? ਕੀ ਲੈਣ ਚੱਲੇ ਆ?
ਜੀ ਜੀ, ਸੂਟ
ਹਾਂ, ਓ ਵਾਓ,
ਓਏ, ਸੱਚੀ ਚ ਸੂਟ
ਠੀਕ ਹੈ ਜੀ।
ਕਲੈਪਿੰਗ ਕਰ ਦੋ ਜੀ।
ਲਓ ਜੀ, ਇਹ ਵਾਲਾ ਸੂਟ ਹੈ ਜੀ।
Thank you ਕਰੋ ਜੀ, thank you.
ਲਓ ਜੀ, thank you,
Thank you ਜੀ।
wow, ਬਹੁਤ ਸੋਹਣਾ ਸੂਟ ਹੈ ਜੀ।
welcome ਜੀ। ਇਹ ਦੇਖੋ, ਠੀਕ ਹੈ ਜੀ। ਇਹ ਨਾਲ ਪਲਾਜੋ ਹੈ ਜੀ।
ਹਾਂਜੀ
ਲਓ ਜੀ, ਠੀਕ ਹੈ ਜੀ।
ਠੀਕ ਹੈ।
ਇਹ ਨਾਲ ਦੁਪੱਟਾ ਹੈ ਜੀ। ਇਹ ਬੇਟੇ ਤੈਅ ਕਰਕੇ ਦਿਓ। ਇਹ ਸਾਡੀ ਦੁਕਾਨ ਤੇ ਆਉਂਦੇ ਨੇ ਕਸਟਮਰ ਜੀ, ਇਹਨਾਂ ਨੇ ਵਿਜ਼ਿਟ ਕੀਤਾ ਸੀ ਸਾਡੇ ਕੋਲੋਂ, ਸਮਾਨ ਵਗੈਰਾ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ।
ਵਾਹ ਜੀ ਵਾਹ,
ਹਰ ਇੱਕ ਕਸਟਮਰ, ਅਸੀਂ ਹਰ ਮਹੀਨੇ ਜਿਹੜਾ ਇਹ ਵਾਲਾ ਡਰਾ ਕੱਢਿਆ ਕਰਾਂਗੇ। ਇਸ ਡਰਾ ਦੇ ਤੁਸੀਂ ਵੀ ਵਿਨਰ ਹੋ ਸਕਦੇ ਹੋ। ਇਹ ਸੂਟ ਤੁਹਾਨੂੰ ਵੀ ਮਿਲ ਸਕਦਾ। ਇਹ ਮਿਲਣਾ ਕਿੱਥੋਂ ਹੈ? ਸੁਆਮੀਆਂ ਦਾ ਡਿਪੂ, ਅਰਮਾਨ ਕਲਾਥ ਹਾਊਸ। ਬਾਕੀ ਤੁਹਾਨੂੰ ਗੱਲ ਇਹ ਕਰਨਗੇ ਜੀ।
ਹਾਂਜੀ
ਆਪਣੀ ਮੇਨ ਲੋਕੇਸ਼ਨ ਕਿਹੜੀ ਵਾਲੀ ਪਹਿਲਾਂ ਦੱਸ ਦਿਓ।
ਆਪਣਾ ਮੁਕਤਸਰ ਰੋਡ ਜੀ, ਸੁਆਮੀਆਂ ਦਾ ਡਿਪੂ, ਅਰਮਾਨ ਕਲਾਥ ਹਾਊਸ, ਮੁਕਤਸਰ ਰੋਡ ਤੇ ਤੁਸੀਂ ਵਿਜ਼ਿਟ ਕਰੋ, ਆਪ ਆਓ, ਰਿਸ਼ਤੇਦਾਰਾਂ ਨੂੰ ਲੈ ਕੇ ਆਓ, ਪਹੁੰਚੋ। Thank you so much. ਬਾਕੀ ਗੱਲ ਤੁਹਾਨੂੰ
ਹਾਂਜੀ ਜੀ।
ਵਾਹ ਜੀ ਵਾਹ, ਆਹ ਸੂਟ ਮੈਨੂੰ ਬਹੁਤ ਚੰਗੇ ਲੱਗੇ ਜੀ।
ਇਹ ਕਰਨਗੇ। ਹਾਂਜੀ, ਠੀਕ ਹੈ ਜੀ ਸਰਦਾਰ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਆਪਾਂ ਨੂੰ ਮਤਲਬ ਇਹਨਾਂ ਨੇ ਗਿਫਟ ਦਿੱਤਾ ਹੈ, ਕਿਉਂਕਿ ਅਸੀਂ ਮਤਲਬ ਇੱਥੇ ਹਮੇਸ਼ਾ ਵਿਜ਼ਿਟ ਕਰਦੇ ਰਹਿੰਦੇ ਹਾਂ। ਤੁਸੀਂ ਵੀ ਆਓ ਇਹਨਾਂ ਦੀ ਸ਼ਾਪ ਤੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਵੈਰਾਈਟੀ ਇਹਨਾਂ ਕੋਲ, ਪੱਗਾਂ ਵੀ ਮਿਲਣਗੀਆਂ, ਲਾਈਨਿੰਗ ਵੀ, ਜੈਂਟਸ ਵੀ, ਇੱਥੇ ਲੇਡੀਜ਼ ਵੀ ਆ। ਤੁਸੀਂ ਵੇਖ ਸਕਦੇ ਹੋ, ਇੱਥੇ ਸਾਰਾ ਗਰਮੀਆਂ ਦਾ ਸਟਾਕ ਆ ਚੁੱਕਾ ਹੈ। ਤੁਸੀਂ ਕੁਝ ਵੀ ਪਰਚੇਜ਼ ਕਰਨਾ ਹੈ, ਜ਼ਰੂਰ ਆਓ। ਬੜੇ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸਸ ਹੋਣਗੇ ਇਹਨਾਂ ਕੋਲ, ਜ਼ਰੂਰ ਵਿਜ਼ਿਟ ਕਰੋ ਜੀ। Thank you.
ਹਾਂਜੀ,
ਕੱਢਣਾ ਆਪਾਂ ਕਸਟਮਰ ਦੇ ਵਿੱਚ ਹੀ ਹੈ ਬਕਾਇਦਾ ਬੁਲਾ ਕੇ ਬਕਾਇਦਾ ਇਹਨਾਂ ਨਾਲ ਗੱਲ ਨਾ ਕਰੋ।
ਆਹ ਦੇਖੋ ਜੀ ਲਾਈਵ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਇਹਨਾਂ ਦੇ ਫੈਨ ਮਿਲ ਗਏ ਇੱਥੇ।
ਹਾਂਜੀ,
ਹਾਂ, ਵਧੀਆ। ਕਿੱਥੋਂ ਦੇ? ਇੱਥੋਂ ਦੇ ਹੋ? ਅਸੀਂ ਲੋਕਲ ਹੀ ਅੱਛਾ, ਲੋਕਲ ਹੋ।
ਵਧੀਆ ਲੱਗਦਾ ਲੈਣਾ ਤੂੰ ਪਟਕੇ ਦਾ ਕਰ ਦਈਏ।
ਅਸੀਂ ਬਸਤੀ ਝਮੇਲਾ ਦੇ।
ਆਹ ਪਟਕਾ ਇੱਕ ਦਿਓ ਜੀ ਕੱਟ ਕੇ ਲਈ।
ਅੱਛਾ, ਤੁਸੀਂ ਇੱਥੇ ਵਿਜ਼ਿਟ ਕਰਨ ਆਏ ਸੀ ਕਿ ਵੈਸੇ?
ਆਹ ਸਰਦਾਰ ਜੀ ਨੂੰ ਕਲਰ ਕਹਿੰਦਾ ਬਹੁਤ ਵਧੀਆ ਲੱਗਿਆ। ਇਹ ਕਿੰਨਾ ਪੌਣਾ ਮੀਟਰ ਬਣਦਾ ਜੀ?
ਹਾਂਜੀ ਹਾਂਜੀ, ਪੌਣਾ ਮੀਟਰ ਜੀ।
ਹਾਂਜੀ, 80 ਪੁਆਇੰਟ ਦਿਓ ਪੌਣਾ।
ਹਾਂ, ਇਹ ਕਹਿੰਦਾ ਜੀ ਕਲਰ ਵੇਖਣੇ ਆ ਸੋਹਣੇ ਸੋਹਣੇ।
ਉਹ ਛੱਡਿਆ ਜੇ ਪੱਖਾ ਨਾਲੇ ਆ ਤੁਹਾਡਾ ਪੁੱਤਰ ਰਿਕੁਐਸਟ ਜੇ ਬ੍ਰੈਡ ਖਾਣਾ ਬੈਠੋ ਫਿਰ।
ਨਹੀਂ।
ਅੱਛਾ, ਕਲਰ ਕਿਹੜੇ ਆਪਾਂ ਪੱਗ ਦੇ ਵੇਖਣੇ ਨੇ, ਪਟਕੇ ਦੇ ਵੇਖਣੇ, ਕਾਹਦੇ ਵੇਖਣੇ?
ਆਪਾਂ ਜੀ ਸੂਟਾਂ ਦੇ ਵੇਖਣੇ ਆ ਜਿੱਦਾਂ।
ਸੂਟਾਂ ਦੇ ਵੇਖਣੇ। ਫਿਰ ਸੂਟਾਂ ਵਾਲੇ ਪਾਸੇ ਉਧਰ ਚੱਲੀਏ ਫਿਰ ਆਪਾਂ, ਕਿ ਪੱਗ ਵਾਲੇ ਵੇਖ ਲਈਏ।
ਨਹੀਂ ਨਹੀਂ, ਪੱਗ ਪੱਗ ਵੇ ਆ, ਪਟਕਾ ਦਿਖਾਓ ਉਹਨਾਂ ਨੂੰ ਕੋਈ।
ਲਓ ਜੀ, ਲਓ ਲਓ ਜੀ, ਇਹ ਕਲਰ ਕਿਹੜਾ?
ਹਾਂ, ਆਹ ਨਾ ਪਟਕੇ ਵਾਲੇ ਦਿਖਾਓ।
ਹੁਣ ਤੇਰੀ ਆਪਾਂ ਨੌਲੇਜ ਚੈੱਕ ਕਰਦੇ ਹਾਂ ਅੱਜ। ਇਹ ਕਲਰ ਕਿਹੜਾ ਹੈ?
ਇਹ ਹੈ ਜੀ ਪੀਲਾ,
ਪੀਲਾ, ਵੈਰੀ ਗੁੱਡ।
ਵਾਹ,
ਤੇ ਇਹ ਵਾਲਾ ਜੀ
ਇਹ ਹੈ ਜੀ ਲਾਲ,
ਨਹੀਂ ਜੀ, ਇਹ ਪਿੰਕ ਹੈ ਜੀ, ਮਜੰਟਾ ਹੈ।
ਮਜੰਟਾ,
ਮਜੰਟਾ ਕਲਰ ਹੈ।
ਇਹ ਗੁਲਾਬੀ ਹੈ,
ਹਾਂਜੀ, ਗੁਲਾਬੀ ਮਜੰਟਾ।
ਗੁਲਾਬੀ ਮਜੰਟਾ।
ਹਾਂ, ਇਹ ਵਾਲਾ ਹੈਗਾ ਜੀ।
ਅੱਛਾ, ਇਹ ਵੈਸ਼ਨੋ, ਇਹ ਤੁਹਾਡੇ ਕੋਲੋਂ ਫੈਸ਼ਨ ਮਿਲਦੇ ਨੇ ਹਨਾ?
ਵੈਸ਼
ਹਾਂਜੀ, ਠੀਕ ਹੈ ਨਾ? ਇਹ ਕਲਰ ਕਿੱਦਾਂ ਦੇ ਲੱਗੇ ਤੈਨੂੰ ਫਿਰ?
ਦੱਸ।
ਬਹੁਤ ਅੱਛੇ ਹੈ ਨਾ।
ਇਹ ਤਾਂ ਬਹੁਤ ਅੱਛੇ ਹੈ ਤੁਹਾਡੇ
ਹਾਂਜੀ,
ਇਹ ਕਰੀਮ ਸ਼ੇਡ
ਕੋਲ।
ਇਹ ਮਿਲਣੇ ਕਿੱਥੋਂ ਨੇ?
ਹੈ।
ਇਹ
ਅਰਮਾਨ ਕਲੋਥ ਹਾਊਸ।
ਠੀਕ ਹੈ, ਤਾਂ ਫਿਰ ਕਰਨਾ ਜਿਵੇਂ ਕਹਿੰਦਾ ਸੀ ਮੈਂ ਪ੍ਰਮੋਸ਼ਨ ਕਰੂੰਗਾ, ਮੈਂ ਬੋਲ ਕੇ ਦੱਸੂਗਾ, ਫਿਰ ਉਸ ਤਰ੍ਹਾਂ ਕਰਨਾ ਜਿਵੇਂ ਮੈਂ ਤੈਨੂੰ ਆ ਚੀਜ਼ ਦਿਖਾ ਰਿਹਾ।
ਹਾਂ ਹਾਂ, ਚੱਲ।
ਹਾਂ, ਆ ਜਾ, ਆ ਜਾ, ਉੱਪਰ ਆ ਜਾ।
ਆਹ ਦੇਖੋ ਜੀ, ਇਹਨਾਂ ਕੋਲੇ ਜਿਹੜੇ ਮਰਜ਼ੀ ਰੰਗ ਦੇਖ ਲਓ।
ਆਓ ਤਾਂ
ਇਹਨਾਂ ਕੋਲੇ ਤੁਹਾਨੂੰ ਵੈਰਾਈਟੀ ਇਹ ਹੈ ਕਿ ਰੰਗ ਕਦੇ ਨਹੀਂ ਲੱਥੂਗਾ।
ਆਹ ਪੱਕੇ ਰੰਗ ਹੈਗਾ।
ਆਹ ਵੇਖੋ, ਪੱਕੇ ਰੰਗ ਤੁਹਾਨੂੰ ਦਿਖਾਤੇ,
ਵਿਮਲ ਗੋਲਡ ਦੇ ਦਿਖਾ ਦਿਖਾ।
ਹਾਂਜੀ, ਦਿਖਾਓ ਜੀ।
ਚੈੱਕ ਕਰੋ ਜੀ।
ਹਾਂਜੀ,
ਹਾਂਜੀ।
ਸੋਹਣੇ ਸੋਹਣੇ ਰੰਗ ਆ ਨਾ ਜੀ।
ਹਾਂਜੀ, ਸੋਹਣੇ ਸੋਹਣੇ ਰੰਗ ਹੈ।
ਹਾਂ ਬਸ, ਇਹ ਉਹ ਦੇਖ।
ਆ ਵਿਮਲ ਗੋਲਡ ਦੀ ਮੋਹਰ ਦਿਖਾ ਦੇ।
ਆਹ ਦੇਖੋ, ਗੋਲਡ ਦੀ ਮੋਹਰ ਲਿਖਿਆ ਉੱਤੇ।
ਹਾਂਜੀ, ਪੱਕਾ ਰੰਗ ਹੈਗਾ।
ਤੇ ਰੰਗ ਕਦੇ ਲੱਥੂਗਾ ਨਹੀਂ। ਇਹ ਮੇਰੀ ਵੈਰਾਈਟੀ ਚੈੱਕ ਜ਼ਰੂਰ ਕਰ ਲੈਣਾ।
ਹਾਂ, ਤੇ ਉਹਨਾਂ ਨੇ ਕਿਹਾ ਵੀ
ਆਹ ਦੇਖੋ ਜੀ, ਇਹਨਾਂ ਕੋਲੇ ਬੜੀ ਭੀੜ ਲੱਗੀ ਹੋਈ ਹੈ।
ਵਾਹ
ਆਹ ਵੇਖੋ ਜੀ, ਆਹ ਵੇਖੋ ਜੀ, ਇਹਨਾਂ ਕੋਲੇ ਕੁੜੀਆਂ ਦੇ ਸੂਟ, ਮੁੰਡਿਆਂ ਦੇ ਸੂਟ, ਪੱਗਾਂ ਮਿਲਣਗੀਆਂ।
ਵਾਹ।
ਵੇਖੋ,
ਹਾਂ, ਵੀ ਪਜਾਮੇ, ਸਾਫੇ, ਪੈਂਟ ਸ਼ਰਟ।
1 2 3 4 5 6, 1 2 3 4 5 6 7 8 9, ਆ ਜੀ ਨੌ ਰੰਗ ਨੇ।
ਚਲੋ ਜੀ, ਕਿਆ ਸਾਰਿਆਂ ਨੇ ਆਉਣਾ, ਇੱਥੇ ਪਹੁੰਚਣਾ, ਠੀਕ ਹੈ?
ਸਾਰਿਆਂ ਨੇ ਪਹੁੰਚਣਾ ਇੱਥੇ ਅਰਮਾਨ ਕਲਾਥ ਹਾਊਸ ਹੈ। ਉਹ ਦੇਖੋ ਜੀ, ਬੋਰਡ ਲੱਗਿਆ ਹੋਇਆ।
ਓਕੇ ਜੀ। ਬਾਏ ਬਾਏ ਕਰਦੇ ਹਾਂ।
Bye bye.
ਆਪਾਂ ਨੂੰ ਗਿਫਟ ਨਿਕਲਿਆ, ਉਵੇਂ ਤੁਸੀਂ ਵੀ ਗਿਫਟ ਲੈ ਸਕਦੇ ਹੋ, ਕਿਉਂਕਿ ਇਹਨਾਂ ਦੀ ਸਟੋਰੀ ਮੈਂਸ਼ਨ ਕਰਨੀ, ਸ਼ੇਅਰ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਤੁਸੀਂ ਦੱਸ ਦਿਓ ਸਾਰਾ ਮਾੜਾ ਡਾਟਾ ਇਹਨਾਂ ਨੂੰ।
ਹਾਂਜੀ, ਆਪਾਂ ਇਹਨਾਂ ਦੀ ਆਈਡੀ ਜ਼ਰੂਰ ਆਪਾਂ ਲਿੰਕ 'ਚ ਪਾਵਾਂਗੇ, ਆਪਣੀ ਬਾਇਓ 'ਚ ਦੇਵਾਂਗੇ ਤੁਹਾਨੂੰ ਆਈਡੀ। ਮੈਂ ਨੀਚੇ ਟੈਗ ਕਰੂੰਗੀ, ਤੁਸੀਂ ਇਹਨਾਂ ਦੀ ਆਈਡੀ ਤੇ ਜਾਣਾ ਹੈ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰਨਾ ਹੈ, ਉਹਨਾਂ ਤੇ ਕਮੈਂਟ ਕਰਨਾ ਹੈ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਲਾਈਕ ਕਰਨਾ ਹੈ ਤੇ ਤੁਹਾਨੂੰ ਵੀ ਇਹ ਗਿਫਟ ਮਿਲ ਸਕਦਾ ਹੈ।
Bye bye, thank you. Okay ਜੀ ਵੀਰ ਜੀ, ਚੱਲਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਬਾਏ ਬਾਏ ਕਰ ਦਿਓ।
ਠੀਕ ਹੈ ਜੀ।
Bye bye.
Bye bye.
ਠੀਕ।